ਆਪ MLA ਦੀ ਵੱਡੀ ਬਗਾਵਤ, ਭਗਵੰਤ ਮਾਨ ਸਰਕਾਰ ਦੇ ਖਿਲਾਫ ਆਮ ਆਦਮੀ ਪਾਰਟੀ ਦੇ MLA ਬਾਗੀ ਹੋ ਚੁੱਕੇ ਨੇ। ਕਿਹੜਾ MLA ਬਾਗੀ ਹੋਇਆ ਤੇ ਕਿਹੜੀ ਗੱਲੋਂ ਬਾਗੀ ਹੋਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਆਮ ਆਦਮੀ ਪਾਰਟੀ ਦੇ MLA ਹੁਣ ਬਾਗੀ ਹੁੰਦੇ ਜਾਂਦੇ ਨੇ। ਬਾਗੀ ਆਪਣੀ ਸਰਕਾਰ ਤੋਂ ਹੋ ਰਹੇ ਨੇ। ਸਰਕਾਰ ਦੀਆਂ ਜਿਹੜੀਆਂ ਕਹਿ ਲਈਏ ਕਿ ਨਾਕਾਮੀਆਂ ਨੇ ਜਾਂ ਨਲਾਇਕੀਆਂ ਨੇ, ਉਹਦੇ ਕਰਕੇ ਇਹ MLA ਬਾਗੀ ਹੋ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਤੋਂ ਬਾਅਦ ਜੇਕਰ ਕੋਈ ਧੜੱਲੇ ਦੇ ਨਾਲ ਆਪਣੀ ਸਰਕਾਰ ਦੀਆਂ ਗਲਤੀਆਂ ਨੂੰ ਤੇ ਉਹਦੀਆਂ ਨਾਕਾਮੀਆਂ ਨੂੰ ਉਜਾਗਰ ਕਰਦਾ MLA ਬਣਿਆ ਤਾਂ ਉਹ ਨੇ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਕਿ ਵਿਧਾਨ ਸਭਾ ਹਲਕਾ ਸਨੌਰ ਤੋਂ ਪਹਿਲੀ ਵਾਰ ਵਿਧਾਇਕ ਬਣੇ ਨੇ। ਹਰਮੀਤ ਸਿੰਘ ਪਠਾਨ ਮਾਜਰਾ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਨੰਗੀ ਚਿੱਟੀ ਤੇ ਖੁੱਲ੍ਹਮ ਖੁੱਲ੍ਹੀ ਬਗਾਵਤ ਕੀਤੀ ਹੈ। ਮਾਮਲਾ ਜਿਹੜਾ ਸਾਰਾ ਦਾ ਸਾਰਾ ਹੜ੍ਹਾਂ ਦੇ ਨਾਲ ਜੁੜਿਆ ਹੋਇਆ। ਹਰਮੀਤ ਸਿੰਘ ਪਠਾਨ ਮਾਜਰਾ ਦਾ ਹਲਕਾ ਆ ਜਿਹੜਾ, ਉਹ ਲਗਭਗ ਸਾਰਾ ਘੱਗਰ ਦੇ ਨਾਲ ਤੇ ਕੁਝ ਜਿਹੜਾ ਪਟਿਆਲਾ ਨਦੀ ਦੀ ਮਾਰ ਹੇਠ ਆਉਂਦਾ ਹੈ। ਪਿਛਲੀ ਵਾਰ ਵੀ ਉਹਨਾਂ ਦੇ 2023 ਦੇ ਵਿੱਚ ਹਲਕੇ 'ਚ ਕਾਫੀ ਵੱਡਾ ਨੁਕਸਾਨ ਹੋਇਆ ਸੀ ਐਤਕੀਂ ਵੀ। ਹਰਮੀਤ ਸਿੰਘ ਪਠਾਨ ਮਾਜਰਾ ਨੇ ਖੁੱਲ੍ਹ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਦਾ ਵਿਰੋਧ ਕੀਤਾ। ਹਾਲਾਂਕਿ ਹਰਮੀਤ ਸਿੰਘ ਪਠਾਨ ਮਾਜਰਾ ਰਿਸ਼ਤੇਦਾਰੀ ਚੋਂ ਫੁੱਫੜ ਲੱਗਦੇ ਐ, ਫੁੱਫੜ ਲੱਗਦੇ ਐ ਡਾਕਟਰ ਗੁਰਪ੍ਰੀਤ ਹੋਰਾਂ ਦੇ, ਪਰ ਰਿਸ਼ਤੇਦਾਰੀ ਦੀ ਲਿਹਾਜ਼ ਵੀ ਨਹੀਂ ਰੱਖੀ ਉਹਨਾਂ ਨੇ। ਕਿਉਂ? ਕਿਉਂਕਿ ਉਹਨਾਂ ਦਾ ਹਲਕਾ ਡੁੱਬਣ ਦੇ ਕੰਢੇ ਤੇ ਹੈ। ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਪਾਣੀ ਭਰਨ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਕਿਹਾ ਜਾਂਦਾ ਹੈ ਕਿ ਲਗਭਗ 100-150 ਕਿੱਲੇ ਦੇ ਵਿੱਚ ਘੱਗਰ ਉਛਲ ਕੇ ਗਿਆ ਵੀ ਹੈ। ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਹਾ ਕਿ ਮੈਨੂੰ ਪਾਰਟੀ ਚੋਂ ਕੱਢਣਾ, ਪਾਰਟੀ ਚੋਂ ਕੱਢ ਦਿਓ, ਮੈਨੂੰ ਜੋ ਮਰਜ਼ੀ ਕਰਨਾ, ਜੋ ਮਰਜ਼ੀ ਕਰ ਲਓ, ਪਰ ਜੋ ਸੱਚ ਆ ਉਹ ਮੈਂ ਬੋਲ ਕੇ ਰਹਾਂਗਾ। ਉਹ ਕਹਿੰਦੇ ਕਿ ਜਿਹੜੀਆਂ ਮੈਂ ਗੱਲਾਂ ਕਹੀਆਂ, ਉਹ ਗੱਲਾਂ ਨੂੰ ਲੁਕਾਉਣ ਦੇ ਲਈ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਕਿ ਤੁਸੀਂ ਵੀਡੀਓ ਡਿਲੀਟ ਕਰੋ। ਦਰਅਸਲ ਮਾਮਲਾ ਕੀ ਹੈ? ਅਸਲ 'ਚ ਪੰਜਾਬ ਦੇ ਜਲ ਸਰੋਤ ਵਿਭਾਗ ਦਾ ਪ੍ਰਿੰਸੀਪਲ ਸਕੱਤਰ ਨੇ ਕ੍ਰਿਸ਼ਨ ਕੁਮਾਰ। ਕ੍ਰਿਸ਼ਨ ਕੁਮਾਰ ਬਾਰੇ ਜੇ ਤੁਸੀਂ ਮਾਸਟਰਾਂ ਨੂੰ ਪੁੱਛ ਲਓ ਤੇ ਉਹ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਨਾਲ ਦੱਸ ਦੇਣਗੇ। ਕ੍ਰਿਸ਼ਨ ਕੁਮਾਰ ਦੀ ਕਾਰਜਸ਼ੈਲੀ ਜਿਹੜੀ ਹੈ ਉਹ ਸਰਕਾਰ ਦੇ ਸਾਊ ਪੁੱਤ ਵਾਲੀ ਹੈ ਕਿ ਮੈਂ ਸਰਕਾਰ ਨੂੰ ਕਿਵੇਂ ਪੈਸੇ ਬਚਾ ਕੇ ਦੇਵਾਂ, ਵਾਹਵਾ ਖੱਟਾਂ, ਫਿਰ ਲੋਕ ਮੈਨੂੰ ਕਹਿਣ ਕਿ ਬਹੁਤ ਇਮਾਨਦਾਰ ਅਫਸਰ ਹੈ, ਬੜਾ ਉਹ ਹੈ। ਪਰ ਜਿਹੜੇ ਉਹਦੇ ਨਤੀਜੇ ਹੁੰਦੇ ਹੈ ਉਹ ਲੋਕ ਵਿਰੋਧੀ ਹੁੰਦੇ ਆ। ਉਹ ਆਮ ਲੋਕਾਂ ਨੂੰ ਧਿਆਨ 'ਚ ਰੱਖ ਕੇ ਨਹੀਂ ਇਹ ਗੱਲਾਂ ਕਰਦੇ, ਉਹ ਸਰਕਾਰ ਦੇ ਖਜ਼ਾਨੇ ਨੂੰ ਧਿਆਨ 'ਚ ਰੱਖ ਕੇ, ਸਰਕਾਰ ਦੇ ਕੋਲੋਂ ਸ਼ਾਬਾਸ਼ ਤੇ ਵਾਹਵਾ ਖੱਟਣ ਨੂੰ ਧਿਆਨ 'ਚ ਰੱਖ ਕੇ ਕੰਮ ਕਰਦੇ ਆ। ਚਾਹੇ ਉਹ ਸਿੱਖਿਆ ਵਿਭਾਗ ਦੇ ਸਕੱਤਰ ਰਹੇ, ਉਹ 1158 ਦੇ ਪ੍ਰੋਫੈਸਰਾਂ ਨੂੰ ਰੋਲ ਕੇ ਗਏ, ਉਹ ਤੁਹਾਡੇ ਸਾਹਮਣੇ ਆ। ਉਹਨਾਂ ਨੇ ਮਾਸਟਰਾਂ ਦਾ ਜਿਹੜਾ ਜਿਊਣਾ ਹਰਾਮ ਕੀਤਾ, ਬਦਲੀਆਂ ਨੂੰ ਲੈ ਕੇ ਧੱਕੇ ਧਮਕੀਆਂ, ਕੀ ਕੀ ਨਹੀਂ ਕੀਤਾ। ਗਰਭਵਤੀ ਜਿਹੜੀਆਂ ਅਧਿਆਪਕਾਂ ਸਨ ਉਹਨਾਂ ਦੀਆਂ ਬਦਲੀਆਂ ਦੂਰ ਦੁਰਾਡੇ ਕਰਨੀਆਂ, ਇਹੋ ਜਿਹੇ ਬਹੁਤ ਜਿਹੜਾ ਕੁਛ ਕ੍ਰਿਸ਼ਨ ਕੁਮਾਰ ਕਰਕੇ ਗਏ। ਤੇ ਜਲ ਸਰੋਤ ਵਿਭਾਗ 'ਚ ਵੀ ਉਹਨਾਂ ਦਾ ਉਹੀ ਐਟੀਟਿਊਡ ਹੈ। ਜੇ ਕੋਈ ਉਹਨਾਂ ਨੂੰ ਕਹਿ ਦਿੰਦਾ ਕਿ ਇੱਦਾਂ ਆਹ ਕੰਮ ਨਹੀਂ, ਹਰਮੀਤ ਸਿੰਘ ਕਹਿੰਦੇ ਕਿ ਮੈਂ ਫੋਨ ਕਰਕੇ ਗਿਆ ਕਿ ਮੇਰੇ ਹਲਕੇ 'ਚ ਪਾਣੀ ਦੀ ਲੋੜ ਆ, ਪਾਣੀ ਛੱਡ ਦੇ, ਉਹਨੇ ਛੱਡਿਆ ਨਹੀਂ। ਹੁਣ ਜਦੋਂ ਪਾਣੀ ਨਾਲ ਲੋਕ ਡੁੱਬ ਰਹੇ ਨੇ, ਹੁਣ ਪਾਣੀ ਛੱਡਤਾ। ਉਹ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਸਾਹਿਬ ਇਹ ਤੋਂ ਖਹਿੜਾ ਛਡਾਓ। ਮੈਂ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ 101% ਸਹਿਮਤ ਆ ਕਿ ਕ੍ਰਿਸ਼ਨ ਕੁਮਾਰ ਵਰਗੇ ਜਿਹੜੇ ਅਫਸਰ ਨੇ, ਇਹਨਾਂ ਨੂੰ ਕਿਤੇ ਦੂਰ ਹੀ ਰੱਖਣਾ ਚਾਹੀਦਾ ਜਿਹੜੇ ਲੋਕਾਂ ਦੇ ਸਿੱਧਮ ਸਿੱਧੇ ਕੰਮ ਹੁੰਦੇ ਨੇ ਐਸੇ ਵਿਭਾਗਾਂ ਤੋਂ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਕ੍ਰਿਸ਼ਨ ਕੁਮਾਰ ਨੂੰ 2-4 ਮਹੀਨਿਆਂ ਦੇ ਲਈ ਗ੍ਰਹਿ ਵਿਭਾਗ ਦਾ ਪ੍ਰਿੰਸੀਪਲ ਸਕੱਤਰ ਲਾਓ, ਤਾਂ ਜਿਹੜੀ ਪੁਲਿਸ ਦੇ ਵਿੱਚ ਜਿਹੜੀਆਂ ਊਣਤਾਈਆਂ ਨੇ ਉਹ ਸੁਧਾਰ ਦੇਵੇ, ਕਿਉਂਕਿ ਕਾਬਲ ਅਫਸਰ ਹੈ, ਕਾਬਲ ਅਫਸਰ ਇਹ ਕਰ ਸਕਦਾ ਹੈ। ਗੱਲ ਕ੍ਰਿਸ਼ਨ ਕੁਮਾਰ ਦੀ ਨਹੀਂ, ਗੱਲ ਸਰਕਾਰ ਦੀ ਨੀਤੀ ਦੀ ਹੈ, ਜਿੱਥੋਂ ਹਰਮੀਤ ਸਿੰਘ ਪਠਾਨ ਮਾਜਰਾ ਤੇ ਅਜਿਹੇ ਕਈ ਹੋਰ MLA ਨੇ। ਹਰਮੀਤ ਸਿੰਘ ਪਠਾਨ ਮਾਜਰਾ ਬੋਲ ਪਏ, ਉਹਨਾਂ ਨੂੰ ਬੋਲਣ ਦੇ ਲਈ ਮਜਬੂਰ ਹੋਣਾ ਪਿਆ। ਅਸੀਂ ਉਮੀਦ ਕਰਦੇ ਹਾਂ ਕਿ ਕਈ ਹੋਰ ਵੀ ਬੋਲਣਗੇ, ਕਿਉਂਕਿ ਸਰਕਾਰ ਦੀਆਂ ਨਾਕਾਮੀਆਂ ਤਾਂ ਤੁਹਾਡੇ ਸਾਹਮਣੇ ਨੇ। ਉੱਤੋਂ ਸਰਕਾਰ ਦਬਕੇ ਮਾਰਦੀ ਹੈ ਕਿ ਤੁਸੀਂ ਵੀਡੀਓ ਡਿਲੀਟ ਕਰੋ। ਹਰਮੀਤ ਸਿੰਘ ਪਠਾਨ ਮਾਜਰਾ ਨੇ ਸਾਰਾ ਕੁਝ ਨੰਗਾ ਚਿੱਟਾ ਕਰਕੇ ਰੱਖਤਾ ਕਿ ਸਰਕਾਰ ਹੜ੍ਹਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ, ਸਰਕਾਰ ਨੇ ਕੋਈ ਅਗਾਊਂ ਪ੍ਰਬੰਧ ਨਹੀਂ ਕਰਿਆ, ਸਿਰਫ ਸ਼ੇਖ ਚਿੱਲੀ ਦੀਆਂ ਮਾਰੀਆਂ। ਇਹ ਗੱਲ ਹੁਣ ਅਸੀਂ ਨਹੀਂ ਕਹਿ ਰਹੇ, ਇਹ ਇਹਨਾਂ ਦੇ ਆਪਣੇ ਵਿਧਾਇਕ ਕਹਿ ਰਹੇ ਆ, ਆਪਣਾ MLA ਕਹਿ ਰਿਹਾ ਆ, ਤੇ ਉਹ ਵੀ ਰਿਸ਼ਤੇਦਾਰ MLA ਹੈ। ਕੋਈ ਮਾੜੀ ਮੋਟੀ ਗੱਲ ਥੋੜ੍ਹਾ ਹੈ ਕਿ ਰਿਸ਼ਤੇਦਾਰ ਹੋਵੇ, ਉਹਨੂੰ ਦਬਕਾ ਵੀ ਵੱਜ ਸਕਦਾ, ਉਹਨੂੰ ਮਨਾਇਆ ਵੀ ਜਾ ਸਕਦਾ। ਉਸ ਦੇ ਬਾਵਜੂਦ ਵੀ ਹਰਮੀਤ ਸਿੰਘ ਪਠਾਨ ਮਾਜਰਾ ਨੇ ਇਹ ਗੱਲ ਕੀਤੀ ਹੈ। ਕੁੱਲ ਮਿਲਾ ਕੇ ਇੱਕ ਤਾਂ ਸਰਕਾਰ ਦਾ ਵੀ ਲਗਭਗ ਸਮਾਂ ਹੁਣ ਨੇੜੇ ਲੱਗ ਚੁੱਕਿਆ ਆ, ਸਾਲ ਡੇਢ ਸਾਲ ਆ, ਉਸ ਤੋਂ ਬਾਅਦ ਵੋਟਾਂ ਪੈਣੀਆਂ ਹੀ ਪੈਣੀਆਂ ਨੇ। ਤੇ ਉਸ ਤੋਂ ਪਹਿਲਾਂ ਕੀ ਕੰਧ ਤੇ ਲਿਖਿਆ ਹੋਇਆ ਇਹ MLA ਪੜ੍ਹ ਚੁੱਕੇ ਨੇ ਕਿ ਸਾਡੇ ਨਾਲ ਕੀ ਹੋਣਾ। ਹਰਮੀਤ ਸਿੰਘ ਪਠਾਨ ਮਾਜਰਾ ਕਹਿੰਦਾ ਕਿ 2027 ਦੇ ਵਿੱਚ ਜਦੋਂ ਅਸੀਂ ਲੋਕਾਂ 'ਚ ਜਾਣਗੇ ਤਾਂ ਲੋਕ ਸਾਡੇ ਗਲ ਪੈਣਗੇ, ਸਾਡੇ ਗਲਮੇ ਫੜਨਗੇ। ਉਹਨਾਂ ਨੇ ਤਾਂ ਸ਼ਬਦ ਹੋਰ ਵਰਤੇ ਨੇ, ਖੈਰ ਮੈਂ ਉਹ ਨਹੀਂ ਵਰਤਣੇ ਚਾਹੁੰਦਾ, ਕਿ ਉਹਨਾਂ ਨੇ ਕੁੱਲ ਮਿਲਾ ਕੇ ਕਿਹਾ ਕਿ ਸਾਨੂੰ ਲੋਕ ਗਾਲਾਂ ਕੱਢਣਗੇ, ਸਾਡੇ ਲੋਕ ਜਿਹੜਾ ਸਾਡਾ ਕੁਟਾਪਾ ਚਾੜਨਗੇ, ਇਹ ਹਾਲਾਤ ਹੋਣੇ ਨੇ। ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਸਰਕਾਰ ਦੀ ਹੜ੍ਹਾਂ ਨੂੰ ਲੈ ਕੇ ਵਿਉਂਤਬੰਦੀ, ਸਰਕਾਰ ਦੀ ਕਾਰਜਸ਼ੈਲੀ, ਸਰਕਾਰ ਦੀ ਪਹੁੰਚ ਜਿਹੜੀ ਹੈ ਉਹ ਇਸ ਮਾਮਲੇ 'ਚ ਕਿਸ ਪ੍ਰਕਾਰ ਦੀ ਰਹੀ ਤੇ ਕਿੰਨੀ ਨਲਾਇਕੀ ਵਾਲੀ ਰਹੀ, ਇਹ ਤੁਹਾਡੇ ਹੁਣ ਸਾਰਿਆਂ ਦੇ ਸਾਹਮਣੇ ਹੈ। ਇਹਦੇ ਬਾਰੇ ਬਾਰ-ਬਾਰ ਗੱਲ ਕਰਨ ਦੀ ਕੋਈ ਬਹੁਤੀ ਲੋੜ ਨਹੀਂ, ਪਰ ਇੱਕ ਗੱਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਇਹ ਕੋਈ ਬਗਾਵਤ, ਇਹਨੂੰ ਕੋਈ ਐ ਸਮਝ ਲਵੇ ਕਿ ਉਹੀ ਗੁੱਸੇ 'ਚ ਹੀ ਆ ਕੇ ਹੋ ਗਈ, ਨਹੀਂ। ਜੇ ਗੁੱਸੇ 'ਚ ਆ ਕੇ ਬਗਾਵਤ ਹੋਈ ਹੁੰਦੀ, ਸਿਰਫ ਇੱਕ ਚੈਨਲ ਕੋਲ ਇੰਟਰਵਿਊ ਜਾਂਦੀ। ਸਾਰਿਆਂ ਨੂੰ ਸੱਦ ਸੱਦ ਕੇ ਇੰਟਰਵਿਊ ਦਿੱਤੀਆਂ ਗਈਆਂ। ਈਵਨ ਕਿ ਜਿਹਨੂੰ ਮੁੱਖ ਮੰਤਰੀ ਕਹਿੰਦੇ ਸੀ ਜਾਓ PTC ਨੂੰ ਪੁੱਛ ਲਓ ਤੇ ਸੁਖਬੀਰ ਨੂੰ ਪੁੱਛ ਲਓ, ਉਸ ਚੈਨਲ ਨੂੰ ਵੀ ਸੱਦ ਕੇ ਇੰਟਰਵਿਊ ਦਿੱਤੀ ਗਈ। ਯਾਨੀ ਕਿ ਇਹ ਜਿਹੜਾ ਇਹ ਜਵਾਲਾਮੁਖੀ ਕੋਈ ਮਾਮੂਲੀ ਜਿਹਾ ਨਹੀਂਗਾ, ਇਹਨੇ ਚੰਗਾ ਤਕੜਾ ਪਟਾਕਾ ਜਿਹੜਾ ਉਹ ਆਮ ਆਦਮੀ ਪਾਰਟੀ 'ਚ ਪਾਉਣਾ ਹੈ ਤੇ ਇਹਦੇ ਨਤੀਜੇ ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਸਰਕਾਰ ਲਈ ਤਾਂ ਘਾਤਕ ਹੈ ਹੀ ਹਨ, ਪੰਜਾਬ ਦੇ ਲਈ ਵੀ ਨੇ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਰਾਜਨੀਤਿਕ ਅਸਥਿਰਤਾ ਆਉਂਦੀ ਹੈ ਤਾਂ ਉਹਦਾ ਨੁਕਸਾਨ ਹੁੰਦਾ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਪਟਾਕੇ ਪੈਣ ਜਾ ਰਹੇ ਨੇ।